ਸੋ ਕੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਚੱਲੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਵਾਹਿਗੁਰੂ ਸਾਹਿਬ ਜੀਓ। ਸ਼ਲੋਕ। ਦੇਹ ਅੰਧਾਰੀ ਅੰਧ ਸੁੰਞੀ, ਨਾਮ ਵਿਹੂਣੀਆ। ਨਾਨਕ ਸਫਲ ਜਨਮ ਜੈ ਘਟ ਬੂਠਾ ਸਚ ਧਣੀ। ਦੇਹ ਅੰਧਾਰੀ ਅੰਧ ਸੁੰਞੀ, ਨਾਮ ਵਿਹੂਣੀਆ। ਨਾਨਕ ਸਫਲ ਜਨਮ ਜੈ ਘਟ ਬੂਠਾ ਸਚ ਧਣੀ। ਛੰਤ। ਤਿਨ ਖਨੀਐ ਵੰਜਾ ਜਿਨ ਮੇਰਾ ਹਰ ਪ੍ਰਭ ਡਿਠਾ ਰਾਮਾ। ਜਨ ਚਾਖ ਅਗਣ ਹਰ ਹਰ, ਅੰਮ੍ਰਿਤ ਮੀਠਾ ਰਾਮਾ। ਹਰ ਮਨ ਮੀਠਾ ਪ੍ਰਭੂ ਤੂਠਾ, ਅਮਿਓ ਬੂਠਾ ਸੁਖ ਪਏ। ਦੁਖ ਨਾਸ ਭਰਮ ਵਿਨਾਸ਼ ਤਨ ਤੇ, ਜਪ ਜਗਦੀਸ਼ ਈਸੇ ਜੈ ਜੈ। ਮੋਹ ਰਹਿਤ ਵਿਕਾਰ ਥਾਕੈ, ਪੰਚ ਤੇ ਸੰਗ ਟੂਟਾ। ਕਹੋ ਨਾਨਕ ਤਿਨ ਖਨੀਐ ਵੰਜਾ, ਜਿਨ ਘਟ ਮੇਰਾ ਹਰ ਪ੍ਰਭ ਬੂਠਾ।
ਦੁਖ ਨਾਸ ਭਰਮ ਵਿਨਾਸ਼ ਤਨ ਤੇ, ਜਪ ਜਗਦੀਸ਼ ਈਸੈ ਜੈ ਜੈ। ਮੋਹ ਰਹਿਤ ਵਿਕਾਰ ਥਾਕੈ, ਪੰਚ ਤੇ ਸੰਗ ਟੂਟਾ। ਕਹੋ ਨਾਨਕ ਤਿਨ ਖਨੀਐ ਮੰਝਾ, ਜਿਨ ਘਟ ਮੇਰਾ ਹਰ ਪ੍ਰਭ ਬੂਠਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ।